you <music> ਹਾਂਜੀ ਸਤਿ ਸ੍ਰੀ ਅਕਾਲ ਜੀ ਅੱਜ ਅਸੀਂ ਪਹੁੰਚਿਆ ਪਿੰਡ ਮਾਨਕੀ ਜਿਹੜਾ ਬਾਈ ਅਕਾਲ 올ਡ ਸਾਈਕਲ ਦੇ ਨਾਮ ਨਾਲ ਫੇਮਸ ਹੈ ਤੁਸੀਂ ਅੱਜ ਕੱਲ ਜਾਣਦੇ ਹੋ ਸਾਰੇ ਪੰਜਾਬ ਦੇ ਵਿੱਚ ਇਸ ਬਾਈ ਕੋਲੋਂ ਜਿਹੜੇ ਅੱਜ ਦੇ ਟਾਈਮ ਦੇ ਵਿੱਚ ਸਾਈਕਲ ਬਹੁਤ ਜਾ ਰਹੇ ਐ ਤੇ ਜਿਹੜੀ ਸਾਈਕਲਾਂ ਦੀ ਗਾਰੰਟੀ ਵਾਰੰਟੀ ਹੈ ਉਹਦਾ ਅੱਜ ਤੱਕ 1 20% ਲਾਂਭਾ ਨਹੀਂ ਆਇਆ ਜਿਵੇਂ ਤੁਸੀਂ ਦੇਖ ਸਕਦੇ ਹੋ ਲੱਖਾਂ ਦੇ ਸਾਈਕਲ ਬਾਈ ਸੇਲ ਕਰਦਾ ਹੈਗਾ ਲੱਖ ਡੇਢ ਲੱਖ 2 ਲੱਖ ਤੱਕ ਬਾਕੀ ਇੱਥੋਂ ਚੀਜ਼ ਬਈ ਪੁਰਾਣੇ ਤੋਂ ਪੁਰਾਣਾ ਸਟਾਰਟ ਵੀ ਆ ਤੇ ਹਾਈ ਤੋਂ ਹਾਈ ਲੈਵਲ ਦੀ ਚੀਜ਼ ਵੀ ਮਿਲੂਗੀ ਬਾਈ ਨਾਲ ਗੱਲਬਾਤ ਕਰਵਾਉਣੇ ਆ ਕੀ ਸਿਸਟਮ ਆ ਬਾਈ ਹਾਂ ਬਈ ਸਤਿ ਸ਼੍ਰੀ ਅਕਾਲ ਜੀ ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਤੇ ਪਹਿਲਾਂ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਦਾ ਸਾਨੂੰ ਸੇਵਾ ਦਾ ਮੌਕਾ ਦਿੱਤਾ ਅੱਜ ਹਾਂਜੀ ਹਾਂਜੀ ਤੇ ਜੋ ਸੱਜਣ ਮਿੱਤਰ ਤੁਹਾਡੇ ਨਾਲ ਜੁੜੇ ਆ ਹਾਂਜੀ ਉਹਨਾਂ ਨੂੰ ਬਈ ਦੱਸਣਾ ਚਾਹੁੰਦੇ ਆ ਕਿ ਵੀ ਆਪਣਾ ਪਿੰਡ ਮਾੜਕੀ ਨੇੜੇ ਮਰੇਕ ਕੋਲਾ ਜ਼ਿਲ੍ਹਾ ਆਪਣਾ ਤੇ ਸਾਈਕਲ ਬਾਈ ਆਪਾਂ ਜਿਵੇਂ ਤੁਸੀਂ ਦੇਖੀ ਆ ਹੁਣ ਪ੍ਰੋਫੈਸ਼ਨਲ ਦੇ ਵਿੱਚ ਜਾਇੰਟ ਹੋ ਗਿਆ ਜਿਵੇਂ ਮੰਨ ਲਓ ਨਾ ਉਹ ਮਰੀਡਾ ਹੋ ਗਿਆ ਸਕਾਟ ਏਦਾਂ ਦੇ ਟ੍ਰੈਕਰ ਵਗੈਰਾ ਵੀ ਆਪਾਂ ਸਾਈਕਲ ਕਾਫੀ ਸੇਲ ਕਰਿਆ ਤੇ ਆਪਣੇ ਕੋਲ ਸੱਜਣ ਮਿੱਤਰ ਵੀਰ ਵੀ ਜਿਹੜੇ ਪ੍ਰੋਫੈਸ਼ਨਲ ਆਪਣੇ ਪੰਜਾਬ ਦੇ ਬੰਦੇ ਆ ਹਾਈ ਜਿਵੇਂ ਜਿਨ੍ਹਾਂ ਨੇ ਸਾਈਕਲਿੰਗ ਸ਼ੁਰੂ ਕਰੀ ਆ ਠੀਕ ਹੈ ਜੀ ਬਾਈ ਕੁੱਦਾ ਵੀ ਆਪਣੇ ਕੋਲ ਬਾਈ ਸਾਈਕਲ ਲੈ ਕੇ ਗਿਆ ਹੋਇਆ ਹੈ ਨਹੀਂ ਮੰਨ ਲਓ ਬਾਈ ਆਪਾਂ ਤੋਂ ਗੁੱਡੇ ਵੀਰ ਨੇ ਨਾ ਸਾਈਕਲ ਨਹੀਂ ਵੀਰੇ ਉਦਾਂ ਹੀ ਆਪਣਾ ਭਰਾ ਉਹਨਾਂ ਨਾਲ ਮਿੱਤਰ ਦਾ ਜੀ ਠੀਕ ਹੈ ਠੀਕ ਹੈ ਤੇ ਦੇਬ ਬਾਈ ਆਪਣਾ ਸਾਈਕਲ ਛੱਡ ਕੇ ਗਏ ਸੀ ਬਾਈ ਆਪਣੇ ਕੋਲ ਸੇਲ ਕਰਨ ਲਈ ਠੀਕ ਹੈ ਠੀਕ ਹੈ ਇਹ ਤੋਂ ਮਾਲ ਬਾਈ ਆਪਣੇ ਕੋਲ ਰੇਸ਼ਮ ਬਾਈ ਗਦਾਰਾ ਤੁਹਾਡੇ ਇੱਧਰ ਤਲਵੰਡੀ ਰੇਸ਼ਮ ਗਦਾਰਾ ਹਾਂ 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 ਬਾਈ ਕੋਈ ਆਈ ਸੀ ਬਾਈ ਇਹਨਾਂ ਦਾ ਵੀ ਸਾਈਕਲ ਸੇਲ ਕਰਿਆ ਆਪਾਂ ਠੀਕ ਹੈ ਜੀ ਤੇ ਕਹਿਣ ਹਾਂ ਉਹ ਬਾਈ ਗੁਰੇ ਚਲੋ ਉਸਤਾਦ ਨੇ ਗੁਰ ਬਰਾੜ ਹੋ ਗਏ ਬਾਈ ਗੁਰ ਬਰਾੜ ਬਾਈ ਵੀ ਆਪਣੇ ਕੋਲ ਦੋ ਵਾਰੀ ਆ ਗਏ ਠੀਕ ਹੈ ਜੀ ਠੀਕ ਹੈ ਉਹਨਾਂ ਦਾ ਵੀ ਪਿਆਰ ਵਧੀਆ ਬਾਈ ਹੈ ਨਾ ਹਾਂਜੀ ਤੇ ਵੱਡੀ ਗੱਲ ਆ ਵੀਰੇ ਦੇਖੋ ਜਿਵੇਂ ਸਾਈਕਲ ਨੇ ਸਾਈਕਲ ਹਰ ਤਰ੍ਹਾਂ ਦਾ ਹੀ ਨੇ ਆਪਣੇ ਕੋਲ ਹਾਈਬ੍ਰਿਡ ਦੇ ਵਿੱਚ ਲੈ ਲਓ ਐਮਟੀਵੀ ਚ ਲੈ ਲਓ ਠੀਕ ਹੈ ਜੀ ਤੇ ਟਾਇਰ ਛੋਟਾ ਸਾਈਜ਼ ਵੱਡਾ ਛੋਟਾ ਲੈਣਾ ਠੀਕ ਹੈ ਜੀ ਤੇ ਬੱਚਿਆਂ ਵਾਲੇ ਸਾਈਕਲ ਲੈਣੇ ਬ੍ਰਾਂਡ ਦੇ ਵਿੱਚ ਠੀਕ ਹੈ ਜੀ ਵੱਡੀ ਗੱਲ ਆ ਵੀਰੇ ਦੇਖੋ ਪੰਜਾਬ ਨੂੰ ਵੇਅਰ ਕਰਨ ਲੱਗੇ ਹੋਏ ਆ ਵੀ ਚੰਗੀ ਚੀਜ਼ ਲੈ ਲਓ ਯਾਰ ਵੀ ਹਨਾ ਦੇਸੀ ਦੇ ਪੈਸੇ ਨਾ ਲਓ ਠੀਕ ਹੈ ਜੀ ਠੀਕ ਹੈ ਕਿਉਂਕਿ ਦੇਖੋ ਮੈਂ ਕਿਸੇ ਕੰਪਨੀ ਦਾ ਨਹੀਂ ਨਾਮ ਲੈ ਰਹੇ ਆਪਾਂ ਕਿਸੇ ਦਾ ਕੁਝ ਨਹੀਂ ਨਾਮ ਲੈ ਰਹੇ ਹਨਾ ਮਤਲਬ ਵੀ ਲੋਕਲ ਬ੍ਰਾਂਡਾਂ ਦੇ ਵਿੱਚੋਂ ਨਾ ਵਸੋ ਕੋਈ ਚੰਗੀ ਚੀਜ਼ ਲੈ ਲਓ ਵੀ ਜਿਹਨੇ ਜਿਹੜੀ ਲਗਾਤਾਰ ਚੱਲੇ ਵੀ ਠੀਕ ਹੈ ਜੀ ਵੱਡੀ ਗੱਲ ਆਹੀ ਆ ਬਾਈ ਹਨਾ ਤੇ ਬਾਕੀ ਆਪਣੇ ਮੈਸੇਜ ਹੁੰਦੇ ਆ ਬਾਈ ਜਿਹੜੇ ਵੀ ਚਲੋ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਮੈਸੇਜ ਹੁੰਦੇ ਨੇ ਤੇ ਵੱਧ ਤੋਂ ਵੱਧ ਬਾਈ ਦਰਸਤ ਲਾਓ ਹਨਾ ਤੇ ਚੰਗੀਆਂ ਚੀਜ਼ਾਂ ਨਾਲ ਜੁੜੋ ਗਰਾਊਂਡਾਂ ਨਾਲ ਜੁੜੋ ਕੋਈ ਵੀ ਗੇਮ ਆ ਸਾਈਕਲਿੰਗ ਕਰੋ ਫੁੱਟਬਾਲ ਖੇਡੋ ਕੁਛ ਕਰੋ ਜਣੀ ਆਪਦੇ ਆਪ ਨੂੰ ਵਜੀਰ ਰੱਖੋ ਬਾਈ ਵੱਡੀ ਗੱਲ ਆ ਤੇ ਸਾਈਕਲਾਂ ਦਾ ਬਾਈ ਤੁਸੀਂ ਟਰਾਈ ਲਈ ਹੋਈ ਆ ਪੂਰੇ ਰੈਲੇ ਸਾਈਕਲ ਨੇ ਜੇ ਕਿਸੇ ਨੇ ਟੂਰ ਤੇ ਜਾਣਾ ਬਾਈ ਟੂਰ ਲਈ ਵੀ ਸਾਈਕਲ ਲੈਂਦੇ ਨੇ ਹੁਣ ਬਿਟ ਬੈਨ 520 ਸਾਈਕਲ ਆ ਬਾਈ ਘੱਟੋ ਘੱਟ 13 ਸਾਈਕਲ ਦੇਣੇ ਆ ਆਪਾਂ ਮੇਰਾ ਲਿਖਿਆ ਹੋਇਆ ਕਾਪੀ ਤੇ ਬਕਾਇਦਾ ਅੱਗਲਾ-ਗੱਲਾ ਨਾਮ ਵਗੈਰਾ ਸਾਰਾ ਵੀ ਕਿਹਨੂੰ-ਕਿਹਨੂੰ ਦੇਣਾ ਸਾਈਕਲ ਇਹ ਕਬੱਡੀ ਵਾਲਾ ਵੀਰੇ 540 ਸਾਈਕਲ ਆ ਜਿਹੜਾ ਹੁਣ ਜਿਵੇਂ ਤੁਹਾਨੂੰ ਮੇਰੀ ਸੂਚਿ ਆਈ ਤੁਹਾਨੂੰ ਉਹੀ ਦੇਣਾ ਟੂਰ ਲਈ ਹਾਂਜੀ ਹਾਂਜੀ ਟੂਰ ਕਰਨ ਲਈ ਤੁਹਾਨੂੰ 540 ਬੈਟਵੈਨ ਸਾਈਕਲ ਹੀ ਦੇਣਾ ਹੁਣ ਤੁਸੀਂ ਬਾਈਓ ਦਾ ਰਿਵਿਊ ਜ਼ਰੂਰ ਦਿਓ ਜਦੋਂ ਆਪਾਂ ਤੋਂ ਲੈ ਕੇ ਗਏ ਜ਼ਰੂਰ ਬਈ ਜ਼ਰੂਰ ਜ਼ਰੂਰ ਉਹ ਸੋਹਣਾ ਸਾਈਕਲ ਆ ਬਾਈ ਉਹ ਤੇ ਆਪਣੇ ਸੱਜਣ ਮਿੱਤਰ ਜਿਹਨਾਂ ਨੂੰ ਜਿਨ੍ਹਾਂ ਨੂੰ ਦਿੱਤੇ ਨੇ ਉਹ ਇੱਕ ਪੰਜਾਬ ਦੇ ਟੂਰ ਤੇ ਗਿਆ ਹੋਇਆ ਇੱਕ ਬਾਈ ਆਪਣਾ ਮੰਨ ਲਓ ਉਹ ਜਿਵੇਂ ਦਿੱਲੀ ਤੋਂ 50 ਕਿਲੋਮੀਟਰ 80 ਕਿਲੋਮੀਟਰ ਬਾਈ ਉਹ ਕਰਦਾ ਦਿੱਲੀ ਇੱਕ ਬਾਈ ਥੋੜਾ ਜਿਹਾ ਆਪਾਂ ਨਾਮੀ ਸਾਈਕਲਾਂ ਬਾਰੇ ਦੱਸੋਗੇ ਆਪਾਂ ਨਾਲ ਨਾਲ ਦਿਖਾਉਣੇ ਆਪਾਂ ਸਾਈਕ ਕਿਹੜੀ ਸਿਸਟਮ ਹੈ ਜਿਹੜਾ ਇੱਕ ਪਿੰਡ ਦੇ ਵਿੱਚ ਬੱਕਰੀ ਗੱਲ ਮੇਨ ਗੱਲ ਦਾ ਵੀ ਪਿੰਡ ਦੇ ਵਿੱਚ ਕੋਈ ਚੱਲ ਗਿਆ ਨਾ ਪਿੰਡ ਦਾ ਬਹੁਤ ਵੱਡਾ ਨਾਮ ਹੈ ਹਨਾ ਇਹ ਚੀਜ਼ ਦੇ ਵਿੱਚ ਬਹੁਤ ਵੱਡੀ ਗੱਲ ਹੈ ਦੇਖੋ ਭਾਈ ਜੀ ਸ਼ੁਰੂ ਕਰ ਲੈਂਦੇ ਆ ਤੁਹਾਨੂੰ ਮਾਡਲ ਮੈਂ ਕਿਹਾਗਾ ਠੀਕ ਹੈ ਜੀ ਫਿਰ ਹੁਣ ਤੁਸੀਂ ਆਪ ਵੀਰੇ ਚੈੱਕ ਕਰਿਓ ਆਪਾਂ ਇਹ 35000 ਦਾ ਸਾਈਕਲ ਹੈ ਹਨਾ ਠੀਕ ਹੈ ਜੀ ਫਿਰ ਇਹਨਾਂ ਦਾ ਕੋ ਕੋ ਨਾਨ ਮੋ ਇਹ ਕੋ ਨਾਨ ਨਾ ਨਾ ਮਾਡਲ ਇਹ ਕੰਪਨੀ ਕਿੱਥੋਂ ਦੀ ਬਾਈ ਇਹ ਮੰਨ ਲਓ ਜੁਕੇ ਦੀ ਬ੍ਰਾਂਡ ਦੀ ਬਾਈ ਕੰਪਨੀ ਆ 1857 ਦੀ ਕੰਪਨੀ ਆ ਬਾਈ ਇਹ ਠੀਕ ਹੈ ਰੈਲੇ ਹਾਂ ਰੈਲੇ ਠੀਕ ਹੈ ਜੀ ਤੇ ਬਾਈ ਇਹਨਾਂ ਦਾ ਪਹਿਲਾ ਦੇਸੀ ਸਾਈਕਲ ਆਇਆ ਸੀ ਆਪਣੇ ਕੋਲ ਜਿਹੜੇ ਆਪਣੇ ਬਿਜੂਰ ਕੋ ਚਲਾਉਂਦੇ ਆ ਠੀਕ ਹੈ ਜੀ ਹੋਰ ਰੈਲੇ ਬ੍ਰਾਂਡ ਦੇ ਵਿੱਚ ਵੀ ਆਇਆ ਤੇ ਬਾਕੀ ਇਹਨਾਂ ਦੇ ਮਾਡਲ ਕਾਫੀ ਆਏ ਆ ਠੀਕ ਹੈ ਠੀਕ ਹੈ ਜੀ ਇਹ ਮੰਨ ਲਓ ਵੀ ਇਹਦਾ 35000 ਐਮਆਰਪੀ ਆ ਬੜਾ ਨਹੀਂ ਦਾ ਆਪਾਂ ਨੂੰ ਇਹ 32 ਦਾ ਮਿਲਦੀ ਹਣਾ ਹਾਂਜੀ ਤੇ ਹੁਣ ਤੁਹਾਡੇ ਸਾਹਮਣੇ ਆ ਬਾਈ ਆਪਾਂ 15 ਕਿ ਦਿਨ ਸਾਈਕਲ ਚੱਲਿਆ ਹੋਇਆ ਤੁਹਾਨੂੰ ਕਿੰਨੇ ਦਾ ਦੱਸਿਆ ਹਣਾ ਵੀਰ ਬਣ ਕੇ ਜਿਵੇਂ ਕਾਲ ਤੇ ਪੁੱਛ ਸਕਦੇ ਆਪਾਂ ਨੂੰ ਹਾਂਜੀ ਮੈਸੇਜ ਦੇ ਵਿੱਚ ਮੈਨੂੰ ਕਈ ਸੱਜਣ ਮਿੱਤਰ ਵੀਰ ਪੁੱਛਦੇ ਆ ਵੀ ਯਾਰ ਜਿਹੜਾ ਤੁਸੀਂ ਸਾਈਕਲ ਦਿੱਤਾ ਕੀ ਰੇਟ ਆ ਉਹਦੇ ਵਿੱਚ ਆਪਾਂ ਤਾਂ ਨਹੀਂ ਦੱਸ ਸਕਦੇ ਹੁੰਦੇ ਕਿਉਂਕਿ ਜਿਹੜੇ ਮੇਰੇ ਡੀਲਰ ਬੈਠੇ ਆ ਬਾਈ ਉਹ ਵੀ ਵੀਡੀਓ ਦੇਖਦੇ ਆ ਸਹੀ ਆ ਬਾਈ ਫੇਸ ਟੂ ਫੇਸ ਗਏ ਅੱਲਾ ਲੱਗ ਗਿਆ ਬਾਈ ਤੁਸੀਂ ਬਾਈ ਕੋਲੇ ਪਹੁੰਚੋ ਤੇ ਆਪਦਾ ਬਾਈ ਰੇਟ ਬਾਈ ਜੈਨੂਅਰ ਰੇਟ ਲਾਊਗਾ ਜਮਾ ਸਹੀ ਬਾਈ ਹਾਂਜੀ ਹਾਂਜੀ ਤੇ ਆ ਚੀਜ਼ ਆ ਵੀਰੇ ਹੁਣ ਦੇਖੋ ਇਹਦੇ ਨਾਲ ਕਿ ਆਪਾਂ ਖਾਸੀਅਤ ਵੀ ਗਿਣਾ ਦਿੰਦੇ ਆ ਸੱਜਣੀਆਂ ਜੇ ਮੈਨੂੰ ਮੰਨ ਲਓ ਹਾਈਡਰੌਲਿਕ ਦੇ ਬ੍ਰੇਕ ਆ ਗਏ ਬਾਈ ਹੈਨਾ ਮੈਕਸੋ ਦੇ ਪੂਰੇ ਟੌਪ ਦੇ ਟਾਇਰ ਆ ਗਏ ਜਿਹੜੇ ਪ੍ਰੋਫੈਸ਼ਨਲ ਬੰਦੇ ਆ ਉਹਨਾਂ ਨੂੰ ਪੂਰੀ ਇਹ ਚੀਜ਼ ਬਾਰੇ ਨੌਲੇਜ ਆ ਠੀਕ ਹੈ ਜੀ ਠੀਕ ਹੈ ਹਾਈਡਰੌਲਿਕ ਬ੍ਰੇਕ ਆ ਗਏ ਤੇ ਬਾਈ ਇਹਦਾ ਜੂਮ ਦੀ ਸੀਟ ਆ ਗਈ ਠੀਕ ਹੈ ਜੀ ਜੂਮ ਦੀ ਬਾਈ ਇਹਦਾ ਹਾ ਆਪਣੇ ਹੈਂਡਲ ਆ ਗਿਆ ਠੀਕ ਹੈ ਜੀ ਜੂਮ ਦਾ ਹੈਂਡਲ ਆ ਗਿਆ ਤੇ ਬਾਕੀ ਇੱਧਰ ਕਮਾ ਲਓ ਬਾਈ ਜਿਹੜਾ ਹਾ ਟਰੇਲਰ ਲੱਗਿਆ ਹੋਇਆ ਸੇਰਾ ਦਾ ਲੱਗਿਆ ਹੋਇਆ ਸੇਰਾ ਦਾ ਟਰੇਲਰ ਲੱਗਿਆ ਹੋਇਆ ਸ਼ਮਾਨਾ ਦਾ ਸਪੈਸ਼ਲ ਇਹ ਵੀ ਬਾਈ ਬਾਰਦੀ ਕੰਪਨੀ ਆ ਇਹ ਕਿਹੜਾ ਬਾਈ ਇਹ ਮਤਲਬ ਬਾਹਰ ਲਈ ਹੈ ਬਾਈ ਠੀਕ ਹੈ ਠੀਕ ਹੈ ਸਮਾਨੋਂ ਦਾ ਹਰੇਕ ਚੀਜ਼ ਬਾਈ ਬਾਹਰ ਦਾ ਵੀ ਇਸਮਾਨ ஓਵਰ ਆਲ ਜਿਹੜਾ ਸਮਾਨ ਹੈ ਮਤਲਬ ਸਾਈਕਲ ਦੇ ਵਿੱਚ ਰੈਲਫ ਦੇ ਵਿੱਚ ਜੀ ਸਾਰੀ ਵਾਰ ਦਾ ਬਾਈ ਸਾਰੀ ਵੀਰੇ ਬਾਹਰ ਲਾਗਾ ਸਮਾਨੋਂ ਦਾ ਵੀ ਪੂਰਾ ਇਹ ਸਮਾਨੋਂ ਬਾਹਰ ਲਈ ਕੰਪਨੀ ਵੀ ਹੈ ਠੀਕ ਹੈ ਠੀਕ ਹੈ ਬਈ ਇਸ ਤੋਂ ਉੱਪਰ ਬਾਈ ਸਾਈਕਲ ਆਪਣੇ ਕੋਲੇ ਕੀ ਕੀ ਪ੍ਰਾਈਸ ਦੇ ਆ ਉਹ ਦਿਖਾ ਦਿਓ ਆਪਾਂ ਮਾੜਾ ਜਿਵੇਂ ਮੰਨ ਲਓ ਸਕਾਟ ਆ ਗਿਆ ਬਾਈ ਸਕਾਟ ਆ ਗਿਆ ਹਾਂ ਇਹ ਪ੍ਰੋਫੈਸ਼ਨਲ ਜਿਵੇਂ ਉਦੋਂ ਵੀ ਉੱਤੇ ਆ ਜਾਂਦੇ ਇਹਦਾ ਕੀ ਪ੍ਰਾਈਸ ਹੈ ਬਾਈ ਸਾਈਕਲ ਦਾ ਇਹ ਵੀਰੇ ਆਪਾਂ 30 30 ਦੀ ਰੇਂਜ ਤੇ ਰੱਖਿਆ ਹੋਇਆ ਜਿਵੇਂ ਹਾਈਡਰ ਪਿੰਡ ਨਾਲੋਂ ਆਪਣੇ ਨਾਲੋਂ ਤੇ ਮਤਲਬ ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਨਾਲ ਆਪਾਂ ਜਾਣਦੇ ਸਾਂ ਸਾਈਕਲਾਂ ਦਾ ਮੇਨ ਗਾੜਾ ਵੀ ਫਰਕ ਪੈ ਜਾਣਾ ਬਾਈ 20-20 ਦਾ 1000 ਦਾ ਫਰਕ ਪੈਂਦਾ ਮੰਨ ਲਓ ਤੁਸੀਂ ਹੁਣ ਆਪਾਂ ਤੁਹਾਡੇ ਪਿੰਡ ਇੱਕ ਬਾਈ ਨੂੰ ਸਾਈਕਲ ਦਿੱਤਾ ਹਾਂਜੀ ਭਾਈ ਉਹ 55000 52000 ਦਾ ਸਾਈਕਲ ਸੀ ਠੀਕ ਹੈ ਉਹ ਸਾਰੇ ਹੀ ਬਾਈ ਥੋੜਾ ਟਾਈਮ ਚੱਲੇ ਹੋਏ ਸਾਈਕਲ ਉਹਨਾਂ ਨੂੰ 35 35000 ਦਾ ਦਿੱਤਾ ਹਾਂ ਮਤਲਬ ਮੇਨ ਬਾਈ ਵੱਡੀ ਗੱਲ ਹੈ ਬਾਈ ਦੀ ਖਾਸੀਅਤ ਜਿਹੜੇ 50 50 60 60000 ਦੇ ਸਾਈਕਲ ਹੈ ਉਹ ਬਾਈ ਇੱਕ ਨੰਬਰ 'ਚ ਆਪਾਂ ਨੂੰ 30 30 35 35000 ਦੇ ਮਿਲ ਜਾਂਦੇ ਇੱਥ ਸਾਈਕਲ ਵੇਚਣ ਵਾਲੇ ਨੇ ਆਪਾਂ ਉਹਨਾਂ ਵਾਂਗੂ ਇੱਕ ਮਸ਼ਹੂਰੀ ਐਡ ਨਹੀਂ ਕਰਦੇ ਹੈਗੇ ਸਹੀ ਹੈ ਬਈ ਇਹ ਸਚਾਈ ਹੈ ਬਈ ਇੱਥੇ ਜੈਨੂਨ ਜਿਹਾ ਕੰਮ ਆਪਣਾ ਜਿਵੇਂ ਹੁਣ ਆ ਜੈਂਟ ਦਾ ਸਾਈਕਲ ਆ ਬਾਈ ਐਕਸਲ ਦੇ ਵਿੱਚ ਠੀਕ ਹੈ ਐਕਸਲ ਦੇ ਵਿੱਚ ਮੰਨੋ ਇਹ ਵੀ ਸਾਈਕਲ ਹੁਣ ਬਾਈ 45 ਪਲੱਸ ਹੀ ਆ 49 ਮਤਲਬ ਇਹ 6 ਫੁੱਟ ਆਲਾ ਮਤਲਬ ਬੰਦਾ ਚਲਾ ਸਕਦਾ ਜਾਂ ਕਿੰਨੇ ਇਹ ਵੀਰੇ 5 11 ਤੋਂ ਲੈ ਕੇ 5 10 ਤੋਂ ਲੈ ਕੇ 6 ਫੁੱਟ 3 ਤੱਕ ਇਹ ਚਲਾ ਸਕਦਾ ਹਾਂਜੀ ਹਾਂ ਚੀਜ਼ ਆ ਬਈ ਇਹ ਕੰਪਨੀ ਕਿੱਥੋਂ ਦੀ ਹੈ ਬਈ ਇਹ ਜੈਨ ਬਾਈ ਤਾਈਵਾਨ ਦੀ ਕੰਪਨੀ ਹੈ ਤਾਈਵਾਨ ਠੀਕ ਹੈ ਇਹਦਾ ਬਈ ਐਮ ਆਰ ਪੀ ਕਿੰਨਾ ਕਰ ਰਿਹਾ ਹੈ ਐਮ ਆਰ ਪੀ ਬਾਈ ਤੁਹਾਨੂੰ ਦੱਸਿਆ ਵੀ 45 ਪਲੱਸ ਹੀ ਹੋਣਾ ਬਈ 45 ਸ ਤੇ ਆਪਣੇ ਕੋਲੇ ਇਹਦੇ ਕੀ ਰੇਂਜ ਹੈ ਬਈ ਵੱਡੀ ਗੱਲ ਹੈ ਵੀਰੇ ਮੈਂ ਦੇਖੋ ਇੱਕ ਜਿਹੜੇ ਤੁਹਾਡੇ ਨਾਲ ਜੁੜੇ ਆ ਜਾ ਆਪਾਂ ਨੂੰ ਦੇਖਣ ਆਲੇ ਆ ਤਾਂ ਮੈਂ ਇਹ ਚੀਜ਼ ਲੈਣਾ ਚਾਹਣਾ ਵੀ ਜਦੋਂ ਵੀ ਮੇਰੇ ਕੋਲ ਆਉਣਾ ਪਹਿਲਾ ਸਾਈਕਲ ਜਿਹੜਾ ਤੁਸੀਂ ਪੁੱਛਦੇ ਹੋ ਨਾ ਉਹਦਾ ਸਰਚ ਮਾਰਿਓ ਸਾਰੇ ਪਾਸੇ ਦੇ ਵਿੱਚ ਸਾਰੇ ਇੰਡੀਆ ਦੇ ਵਿੱਚ ਜਿੱਥੇ ਮਰਜ਼ੀ ਸਰਚ ਮਾਰਿਓ ਹਨਾ ਤੇ ਬਾਕੀ ਜੇ ਆਨਲਾਈਨ ਚੈੱਕ ਕਰਨਾ ਤਾਂ ਆਨਲਾਈਨ ਵੀ ਚੈੱਕ ਕਰਿਓ ਹਨਾ ਫਿਰ ਆਪਣੇ ਕੋਲ ਪਹੁੰਚੋ ਤੇ ਵੱਡੀ ਗੱਲ ਆ ਵੀਰੇ ਦੇਖੋ ਅੱਜ ਕੱਲ ਇੱਕ ਦੂਜੇ ਦੇ ਨਾਲ ਆਪਾਂ ਗੱਲਾਂ ਚਾ ਕੇ ਨਹੀਂ ਆਪਾਂ ਸਾਈਕਲ ਖਰੀਦ ਸਕਦੇ ਤੁਸੀਂ ਨਾ ਆਪਣਾ ਚੈਨਲ ਜਿਵੇਂ ਅਕਾਲ ਹੋਲਡ ਸਾਈਕਲ ਚੈਨਲ ਬਣਿਆ ਹੋਇਆ YouTube ਤੇ ਤੇ Instagram ਤੇ ਉਹ ਚੈੱਕ ਕਰਕੇ ਆ ਸਕਦੇ ਹੋ ਤਾਂ ਜੋ ਤੁਹਾਨੂੰ ਯਕੀਨ ਹੋ ਸਕੇ ਵੀ ਵਾਈ ਦਾ ਜੈਨੂਇਨ ਜਗ੍ਹਾੋਂ ਆ ਹਨਾ ਕਿ ਕਿਹੜੇ ਕਿਹੜੇ ਵਾਈ ਕਿੱਥੋਂ ਗਾਹ ਘਾਉਂਦੇ ਆ ਕਿਹੜੇ ਸਾਈਕਲ ਸ ਕੋਈ ਕੋਈ ਪੁਰਾਣੇ ਸਾਈਕਲ ਹੋਣ ਜਿੱਥੋਂ ਆਪਾਂ ਵੀ ਜਿਵੇਂ ਬ੍ਰੇ ਜਿਵੇਂ ਮੰਨੋ ਤੁਸੀਂ ਜੇ ਕਿਸੇ ਦਾ ਬਜਟ ਘੱਟਾ ਨਾ 12 ਜਣਾਂ ਚ 11 ਚ ਫਿਰ ਉਹ ਆ ਵੀਰ ਆ ਜੀ ਆ ਜਾਂਦੀ ਐ ਹਨਾ ਠੀਕ ਹੈ ਜੀ ਇਹ ਵੀ ਸਾਰਾ ਰੇਂਜ ਦੇ ਵਿੱਚ ਸਾਈਕਲ ਆ ਵੀਰ ਇਹ ਆਪਣੇ ਕੋਲ ਹੀ ਆ ਵੀ ਜਿਹੜਾ ਆਲੂਮੀਨੀਅਮ ਦੇ ਵਿੱਚ ਵੀ ਸਾਈਕਲ 11 12 ਦੇ ਦੇ ਬਾਈ ਬਾਈ ਇਹਦੇ ਉੱਤੇ ਆ ਦੇਖ ਲਓ ਤੁਸੀਂ ਐਲੂਮੀਨੀਅਮ ਦਾ ਸਾਈਕਲ ਇਹ ਮੇਰੇ ਦਾ 20 ਪਲੱਸ ਇਹਦੀ ਰੇਂਜ ਹੋਣੀ ਆ ਬਾਈ 20 ਪਲੱਸ ਹੋਣੀ 20 ਪਲੱਸ ਰੇਂਜ ਆ ਬਾਈ ਇਹਦੀ ਆਪਾਂ ਆਨਲਾਈਨ ਚੈੱਕ ਕਰ ਸਕਦੇ ਆ ਬਿਲਕੁਲ ਬਾਈ ਬਾਹਰ ਦੀ ਕੰਪਨੀ ਦੇ ਟਾਇਰ ਆ ਜਮਾ ਸ਼੍ਰੀਲੰਕਾ ਬ੍ਰਾਂਡ ਇਹ ਆ ਜਿਵੇਂ ਮਰੀਡਾ ਦਾ ਆ ਗਿਆ ਵੀਰੇ ਆ ਵੀ ਬਾਹਰ ਦਾ ਬ੍ਰਾਂਡ ਹੈ ਇਹ ਮਰੀਡਾ ਦਾ ਠੀਕ ਹੈ ਵੀਰ ਇਹਨੂੰ ਮਰੀਡਾ ਦਾ ਸਾਈਕਲ ਉਹ ਦਾ ਬ੍ਰਾਂਡ ਬਹੁਤ ਹੁੰਦਾ ਠੀਕ ਹੈ ਬਸ ਕਿ ਜਿਵੇਂ ਆ ਤੁਸੀਂ ਸਾਈਕਲ ਲਖਾਉਨੇ ਆ ਵੀਰੇ ਜਿਵੇਂ ਕਿਸੇ ਦਾ ਬਜਟ ਘੱਟ ਆ ਹਾਂਜੀ ਇਹ ਉਹਨਾਂ ਲਈ ਚੀਜ਼ ਆ ਵੀਰਾ ਨਹੀਂ ਕਿਸੇ ਦਾ 14 ਕਿਸੇ ਨੂੰ 12 ਕਿਸੇ ਨੂੰ 11 ਹਨਾ ਇਹ ਲਾਉਣਾ ਇਹ ਵੀ ਬਈ ਮੰਨ ਲਓ ਵੀ ਥੋੜਾ ਥੋੜਾ ਟਾਈਮ ਚੱਲੇ ਹੋਏ ਸਾਈਕਲ ਨੇ ਹੋਏ ਹੋਏ ਆ ਬਈ ਬਸ ਐਵੇਂ ਆ ਵੀ ਚਾਰਜੇ ਕਰਨ ਵਾਲਿਆ ਥੋੜੇ ਜਿਹਾ ਠੀਕ ਹੈ ਤੇ ਇੱਧਰ ਵੀ ਆ ਸਾਈਕਲ ਤਾਂ ਆਪਾਂ ਨੂੰ ਮਹਿੰਗੇ ਲੱਗਦੇ ਆ ਥੋੜੇ ਜਿਹਾ ਨਾ ਇੱਧਰ ਦੇ ਠੀਕ ਹੈ ਨਵੇਂ ਜਿਹੇ ਕਿਸੇ ਦੇ ਹਾਈ ਬ੍ਰੈਂਡ ਦੇ ਵਿੱਚ ਦੇਣਾ ਠੀਕ ਹੈ ਤਾਂ ਦੇਖੋ ਹਵਾ ਵਾਲਾ ਆ ਗਿਆ ਕੋਈ ਛੋਟੇ ਵੱਡੇ ਨਾ ਟਾਇਰਾਂ ਦਾ ਫਰਕ ਆਉਂਦਾ 7 ਤਣੇ ਗੁਣ 8 ਤਣੇ ਹਾਂਜੀ ਆ ਜੁੱਗਾਂ ਹੋ ਜਾਂਦੇ ਨੇ ਉਹਨੇ ਆ ਸਾਈਕਲ ਨੂੰ ਭਾਈ ਜੇ ਜਿਵੇਂ ਕੋਈ ਕਿਸੇ ਨੇ ਲੈਣਾ ਹੁੰਦਾ ਇਹ ਮੰਨ ਲਓ ਜਿਵੇਂ ਜਿੰਮ ਜਾਣਾ ਕਿਸੇ ਦੇ 5-10 ਕਿਲੋਮੀਟਰ ਚਲਾਉਣਾ ਠੀਕ ਹੈ ਤੇ ਮੋਟੇ ਦਾ ਟਾਇਰ ਹੁੰਦਾ ਨਾ ਰੋੜਾ ਟ੍ਰੈਕ ਤੋਂ ਵੀ ਕੋਈ ਚੀਜ਼ ਲੱਗਦੀ ਆ ਟ੍ਰੈਕ ਤੋਂ ਵੀ ਉੱਪਰ ਦੀ ਇਹਦਾ ਕੀ ਪ੍ਰਾਈਸ ਹੈ ਬਈ ਐਮ ਆਰ ਪੀ ਇਹ 90 ਰੁਪਏ ਦੇ ਜਿਹੜੇ ਮੁਕ ਰਿਹਾ ਹੈ ਲੋ ਬਈ 90 ਦਾ ਸਾਈਕਲ ਆਪਣੇ ਪਾਈ ਭਰਾ ਕੋਲੇ ਕਾਲ ਰੋਲਡ ਸਾਈਕਲ ਤੇ ਹੈ ਤੇ ਵਰ ਕੀ ਵੀਰੇ ਜਿਵੇਂ ਹੋਣਾ ਆਪਣੇ ਕੋਲੇ ਸ਼ਾਮ ਵਗੈਰਾ ਦੇ ਲੱਗੇ ਹੋਇਆ ਹਨਾ ਠੀਕ ਹੈ ਇਹ ਜੀਜ਼ਾਂ ਵੀਰੇ ਮਹਗੀਆਂ ਨੇ ਮਾੜੀਆਂ ਕੋਲ ਇਹ ਜੀ ਜਦੋਂ ਆਪਣੀ ਬੱਤੀ 30000 ਦਾ ਰੇਟ 35000 ਤੱਕ ਰੱਖਿਆ ਹੋਇਆ ਹੋਵੇ ਠੀਕ ਹੈ ਜੀ ਇਹ ਕਿੰਨਾ ਮਤਲਬ ਇਹਦਾ ਮਤਲਬ ਚੱਲਿਆ ਹੋਇਆ ਸਾਈਕਲ ਹੈ ਥੱਲੇ ਰੋਲ ਦੇ ਆਪਾਂ ਨੂੰ ਇੱਥੋਂ ਪਤਾ ਲੱਗ ਜਾਂਦਾ ਜਿਵੇਂ ਆਪਾਂ ਕੈਸਟ ਚੈੱਕ ਕਰਦੇ ਆ ਨਾ ਕੈਸਟ ਇਹ ਵੀ ਕੁਝ ਵੀ ਨਹੀਂ ਚੱਲਦੀ ਹੋਈ ਸਾਨੂੰ ਬਈ ਇਹ ਸਾਈਕਲ ਬਿਲਕੁਲ ਜੈਨੂਨ ਤੇ ਵਧੀਆ ਪੀਸ ਲੱਗ ਰਿਹਾ ਹੈ ਮਤਲਬ ਕੀ ਕਹਿਣਾ ਬਈ ਹੁਣ ਅਗਲਾ ਚਲਾਉਣ ਨੂੰ ਲੈ ਜਾਂਣਾ ਹੈ ਨਾ 2-4 ਮਹੀਨੇ ਕੋ ਚਲਾਇਆ ਖੜਾਇਆ ਮਤਲਬ ਰੈਗੂਲਰ ਚੱਲਿਆ ਸਾਈਕਲ ਨਹੀਂ ਹੈ ਗਏ ਸਾਈਕਲ ਦੇ ਬਰਾਬਰ ਨਹੀਂ ਦੇਖੋ ਆ ਕਿ ਪਿੱਛੇ 11 11 ਗੇਅਰ ਹਨ ਦੇਖ ਦੇਖ ਸਕਦੇ ਹੋ ਇਹ ਸ਼ਾਨਦਾਰ ਨਾ ਪੂਰਾ ਡਾਪ ਲੈ ਵੀ ਉਹ ਕੋ ਲੱਗਿਆ ਹੋਇਆ 90000 ਰੁਪਏ ਐਮ ਆਰ ਪੀ ਭਈਆ ਸਾਈਕਲ ਦਾ ਬਹੁਤ ਵਧੀਆ ਲਿਕੇ ਪ੍ਰੈਗਨਰ ਕੈਨੋਂਡੇ ਲਾਜ ਵਿੱਚ ਜਿਆਦਾ ਨਾ ਬਾਹਰ ਗੋੜੇ ਗੋੜੀਆਂ ਮੈਂ ਬਹੁਤ ਪਸੰਦ ਕਰਦੇ ਆਂ ਠੀਕ ਹੈ ਜੀ ਤੇ ਮੋਟਰਬਾਈਕ ਤੇ ਵੀ ਅਸੀਂ ਵਰਤਣਗੇ ਤੇ ਐਮ ਡੀ ਵੀ ਚਲਾਉਣਾ ਉਹਨਾਂ ਨੇ ਦੱਸ ਵੀ ਇਹੀ ਬਾਤ ਹਾਂਜੀ ਆਹ ਆਪਣੇ ਕੋਲੇ ਬਾਈਕ ਉੱਤੇ ਜੇ ਆਪਾਂ ਡਗੈਤ ਲੈਣ ਤੇ ਚਲੇ ਜਾਂਦੇ ਆਂ ਹਨਾ ਸਾਰੇ ਬਾਈ 10 ਕਿਲੋ ਵਜਨ ਕੋਲੀ ਹਾਂ ਚੱਟ ਨਹੀਂ ਮੱਕੋ ਵੀਰ ਇਹਦਾ ਆਪਾਂ ਦੇਖ ਸਕਦੇ ਆਂ ਬਈ ਬਿਲਕੁਲ ਹਲਕਾ 10 ਕਿਲੋ ਵਜਨ ਤੁਸੀਂ ਦੇਖ ਸਕਦੇ ਹੋ ਇਹ ਬਾਈ ਤੁਸੀਂ ਜਿਵੇਂ ਦੇਖ ਰਹੇ ਹੋ ਹਨ ਆਪਾਂ ਟਖਤ ਲੈਣਾ ਆਨਲਾਈਨ ਸਰਚ ਕਰਦੇ ਸਭ ਤੋਂ ਵੱਡਾ ਵੀ ਸਾਈਕਲਿੰਗ ਦਾ ਕੌਣ ਹੈ ਸਪੋਰਟਸ ਸਾਈਕਲੇਟਾ ਉਹ ਬਾਈ ਕੋਲੇ ਆਪਣੇ ਕੋਲੇ ਟਰਾਈਪਰ ਦਾ ਸਾਈਕਲ ਇੱਥੇ ਵੀ ਖੜਾ ਹੈ 20000 ਦਾ ਸਾਈਕਲ ਹੈ ਨਾ ਮਾ ਬਾਈ ਸਾਰੇ ਇੱਥੇ 13000 ਦੇ ਰੱਖਿਆ ਹੋਇਆ ਹੈ 13000 ਰੁਪਏ ਹੈ ਤੁਹਾਨੂੰ ਦੇ ਬਾਈ ਉਸ ਤੋਂ ਪਾਲਸ ਮਾਰਨ ਵਾਲੀ ਗੱਲ ਕੀ ਹੈ ਨਾ ਬਾਕੀ ਅਗਲਾ ਵੀ 8000 ਬਾਕੀ ਦਾ ਅਗਲਾ ਭੱਜਿਆ ਹੀ ਆਉਂਦਾ ਬਾਈ ਭੱਜਿਆ ਆਉਂਦਾ ਬਾਈ ਸਹੀ ਹੈ ਉਹ ਆਪਣੇ ਕੋਲੇ ਐਕਸਰਸਾਈਜ਼ ਐਕਸਰਸਾਈਜ਼ ਸਾਈਕਲ ਵੀ ਹੈ ਬਾਈ ਕੋਲੇ ਠੀਕ ਹੈ ਹੁਣ ਅੱਜ ਅਸੀਂ ਵੀ ਬਾਈ ਤਲਵੰਡੀ ਸਾਬੋ ਪਿੰਡ ਮੜਕਾਣੇ ਤੋਂ ਪਹੁੰਚੇ ਆ ਬਾਈ ਕੋਲ ਸਾਂ ਕਹਿ ਲੈਣਾ ਸਾਡਾ ਕੰਟੈਕਟ ਦਾ ਬਾਈ ਨਾਲ ਸਾਲ ਡੇਢ ਸਾਲ ਪਹਿਲਾਂ ਲਗਭਗ ਹੋ ਗਿਆ ਸੀ ਤੇ ਅਸੀਂ ਪਹਿਲਾਂ ਰਾਜਸਥਾਨ ਦਾ ਟੂਰ ਕੱਢਿਆ ਹੁਣ ਅਸੀਂ ਆਲ ਇੰਡੀਆ ਟੂਰ ਕੱਢਣਾ ਬਾਈ ਉਸ ਲਈ ਅਸੀਂ ਇੱਕ ਆਲ 올ਡ ਸਾਈਕਲ WhatsApp ਨੰਬਰ ਬਾਈ ਦਾ ਹੈਗਾ ਬਾਈ ਘਰੀ ਹੁੰਦਾ ਹੈਗਾ ਜਿਹੜਾ ਮਲੇਰ ਕੋਟਲਾ ਦੇ ਵਿੱਚ ਇਹ ਪਿੰਡ ਹੈ ਮਾਨਕ ਇੱਥੇ ਤੁਸੀਂ ਆ ਕੇ ਬਈ ਵਧੀਆ ਜੈਨੂਅਨ ਤੇ ਸਸਤਾ ਸਾਈਕਲ ਤੇ ਬ੍ਰਾਂਡ ਦਾ ਸਾਈਕਲ ਤੁਸੀਂ ਲੈ ਸਕਦੇ ਹੋ ਆ ਭਾਈ ਨਾਲ ਗੱਲਬਾਤ ਕਰਵਾਉਣੇ ਆ ਸੀ ਭਾਈ ਨੇ ਜਿਵੇਂ ਜਿਵੇਂ ਜੇ ਕਿਸੇ ਦੀ ਡਿਮਾਂਡ ਹੁੰਦੀ ਆ ਨਾ ਜਿਵੇਂ ਟਰੈਕ ਦਾ ਸਾਈਕਲ ਲੈਣਾ ਹਾਂ ਟਰੈਕ ਦਾ ਡਿਮਾਂਡ ਹੈ ਭਾਈ ਕੋਈ ਵੀ ਰੋਡ ਬਾਈਕ ਲੈਣੀ ਆ ਉਹ ਆਪਣੇ ਕੋਲ ਖੜੀਆਂ ਹੁੰਦੀਆਂ ਨੇ ਜਿਵੇਂ ਵੀ ਮਿੱਤਰ ਸੱਜਣ ਆਪਣੀਆਂ ਫੋਟੋਆਂ ਦੇਖ ਕੇ ਵੀਡੀਓ ਦੇਖ ਕੇ ਆਪਾਂ ਨੂੰ ਪੈਸੇ ਪਾ ਕੇ ਮੰਗਵਾ ਸਕਦੇ ਆ ਵੱਡੀ ਗੱਲ ਆ ਭਰੇ ਡਿਲੀਵਰ ਕਰਿਆ ਸਾਈਕਲ ਇੱਕ ਦੋ ਰੇਲੇ ਦੇ ਜਿਵੇਂ ਠੀਕ ਹੈ ਜੀ ਬਾੜੇ ਤੇ ਨਵੇਂ ਸ਼ਹਿਰ ਠੀਕ ਹੈ ਉਹਨਾਂ ਦਾ ਵੀ ਰਿਸਪੌਂਸ ਬਾਈ ਵਧੀਆ ਆ ਉਹ ਪਹਿਲੀ ਵਾਰ ਆਪਾਂ 5 ਸਾਲਾਂ ਬਾਅਦ ਨਾ ਜਿਵੇਂ ਕਹ ਰਹੀਏ ਪਹਿਲੀ ਵਾਰ ਡਿਲੀਵਰ ਕਰਿਆ ਉਹ ਹਾਂਜੀ ਤੇ ਰਿਸਪੌਂਸ ਹੁਣ ਆਇਆ ਬਾਈ ਵੱਡੀ ਗੱਲ ਬਾਈ ਦਾ ਬਾਈ ਚੈਨਲ ਆ YouTube ਤੇ ਅਕਾਲ 올ਡ ਸਾਈਕਲ ਇਹ ਤੁਸੀਂ ਸਰਚ ਕਰਕੇ ਬਾਈ ਜਿਵੇਂ ਅਲੱਗ-ਅਲੱਗ ਚੈਨ ਆਪਾਂ ਜਗ੍ਹਾ ਤੇ ਜ਼ਿਲ੍ਹਿਆਂ ਦੇ ਵਿੱਚ ਸੇਲ ਹੁੰਦੇ ਇਹਦੇ ਸਾਈਕਲ ਬਾਈ ਦੇ ਤੇ ਤੁਸੀਂ ਦੇਖ ਸਕਦੇ ਹੋ ਕੀ ਰਿਵਿਊ ਆ ਬਾਈ ਸਾਰਾ ਲੋਕਾਂ ਨੇ ਮੈ ਦਿੱਤਾ ਹੋਇਆ ਵਿੱਚ ਤੇ ਆਹ ਬਾਈ ਨੇ ਸਾਈਕਲ ਲਿਆ ਮੇਰੇ ਭਰਾ ਨਹੀਂ ਲਏਗਾ ਗੁਰਵੀਰ ਨੇ ਤੇ ਕਿਵੇਂ ਲੱਗਿਆ ਬਾਈ ਸਾਨੂੰ ਇੱਥੇ ਪਹੁੰਚ ਕੇ ਆਪ ਨੂੰ ਬਹੁਤ ਵਧੀਆ ਲੱਗਿਆ ਬਾਈ ਇੱਥੇ ਪਹੁੰਚ ਕੇ ਕਿੰਨੇ ਕ ਟਾਈਮ ਤੋਂ ਬਾਈ ਨਾਲ ਜੁੜੇ ਹੋਏ ਤੁਸੀਂ ਅਸੀਂ ਪਹਿਲਾਂ ਰਾਜਸਥਾਨ ਦਾ ਟੂਰ ਕੱਢਿਆ ਸੀਗਾ ਠੀਕ ਹੈ ਤੇ ਉਹ ਵੀ ਬਾਈ ਦੀਆਂ ਵੀਰੂ ਦੇਖੀਆਂ ਸੀ ਅਸੀਂ ਠੀਕ ਹੈ ਤੇ ਉਹਦੇ ਸਾਨੂੰ ਵਧੀਆ ਲੱਗੇ ਸਾਈਕਲ ਤੇ ਅੱਜ ਆਪਾਂ ਲੈਣ ਵਾਸਤੇ ਆ ਗਏ ਤੇ ਉਹ ਵਾਜਦੂ ਵਾਲਾ ਪਾਲ ਇੰਡੀਆ ਦਾ ਜਿਹੜਾ ਟੂਰ ਕੱਟਣਾ ਏਦੂਆਰ ਆਪਾਂ ਅਸੀਂ ਬਾਈ ਲਗਭਗ ਇੱਥੋਂ 6 ਤੋਂ 7 ਸਾਈਕਲ ਇੱਥੋਂ ਲਗਭਗ ਅਸੀਂ 2-3 ਮਹੀਨਿਆਂ ਦੇ ਵਿੱਚ ਹੀ ਲੈ ਜਾਾਂਗੇ ਆ ਮੁੰਡੇ ਆਪਣੇ ਭਰਾ ਫੌਜੀ ਹੈਗੇ ਇਹ ਵੀ ਇੱਥੋਂ ਟ੍ਰਾਈ ਲੈ ਦੂ ਬਾਸ ਸਾਈਕਲ ਇੱਥੋਂ ਹੀ ਲੈ ਕੇ ਜਾਣਗੇ ਤੇ ਬਾਈ ਨਾ ਹੁਣ ਆਪਾਂ ਲਾਸਟ ਦੇ ਕੀ ਮੈਸੇਜ ਦੇਣਾ ਚਾਹ ਰਹੇ ਹਾਂ ਬਈ ਗੱਲਬਾਤ ਕਰੀਏ ਬੜੀ ਗੱਲ ਆ ਵੀਰੇ ਜਦੋਂ ਤੁਸੀਂ ਨਾ ਰਾਜਸਥਾਨ ਦਾ ਟੂਰ ਕਰਕੇ ਆਏ ਹੋ ਹਾਂਜੀ ਉਦੋਂ ਆਪਣੀ ਰਸਤੇ ਦੀ ਗੱਲ ਹੋਈ ਸੀ ਤੁਹਾਡੇ ਨਾਲ ਹਾਂਜੀ ਤੇ ਕਰੋ ਤੁਸੀਂ ਉਧਰ ਸੈ ਰਹੇ ਸੀ ਵੀ ਆਪਾਂ ਤੁਹਾਡੇ ਕੋਲ ਪਹੁੰਚਾਂਗੇ ਹਣਾ ਹਾਂਜੀ ਤੇ ਬਈ ਹੁਣ ਤੁਹਾਡਾ ਸੁਆਗਤ ਬਣਿਆ ਆਉਣ ਦਾ ਹਾਂਜੀ ਤੇ ਪਹੁੰਚੇ ਸਾਡੇ ਕੋਲ ਅੱਜ ਸੇਵਾ ਦਾ ਮੌਕਾ ਦਿੱਤਾ ਸਾਨੂੰ ਹਾਂਜੀ ਤੇ ਆ ਚੀਜ਼ ਵੀ ਤੁਹਾਨੂੰ ਬਈ ਟਾਪ ਦਿੱਤੀ ਆ ਕੋਸ਼ਿਸ਼ ਕਰਾਂਗੇ ਇਦੋਂ ਵੀ ਵਧੀਆ ਚੀਜ਼ ਦੇਣ ਦੀ ਤੁਹਾਨੂੰ ਬਿਲਕੁਲ ਬਈ ਤੇ ਜਿਵੇਂ ਤੁਸੀਂ ਜਾਦਾ ਟੂਰ ਲੰਬੇ ਤੇ ਏਰੀਆ ਟੂਰ ਤੇ ਕਹਿ ਰਹੇ ਹੋ ਹਾਂਜੀ ਹਾਂਜੀ ਬਾਈ ਜਿਵੇਂ ਹੁਣ ਜ਼ਿਆਦਾਤਰ ਆਪਣੀ ਡਿਮਾਂਡ ਜਿਵੇਂ 500 540 ਦੀ ਚੱਲ ਰਹੀ ਯਾਰ ਹਾਂਜੀ ਹਾਂਜੀ ਉਹ ਥੋੜਾ ਜਿਹਾ ਮੈਂ ਇਦੋਂ ਕਾਸਟਲੀ ਪਾ ਜਾਂਦਾ ਠੀਕ ਹੈ ਤੇ ਬਈ ਡਿਮਾਂਡਾਂ ਪੂਰੀਆਂ ਕਰੀ ਜਾਂਦੇ ਆ ਜਿਵੇਂ ਜਿਵੇਂ ਵੀ ਬਾਈ ਸੱਜਣ ਮਿੱਤਰ ਕਹਿੰਦੇ ਆ ਹਾਂ ਹਾਂ ਟਾਪ ਚੀਜ਼ ਦੇਈ ਜਾਂਦਾ ਜਿਵੇਂ ਆਪਣਾ ਹੁਣ 540 ਦਿੱਤਾ ਸੱਜਣ ਮਿੱਤਰ ਵੀਰ ਪੰਚ ਦਾ ਅਸ਼ਟਾਲੀ ਯਾਤਰਾ ਕਰਨ ਜਾਣਗਾ ਹਾਂਜੀ ਇਹ ਕੀ ਹੋਇਆ ਯਾਰ ਠੀਕ ਹੈ ਵੱਡੀ ਗੱਲ ਆ ਵੀਰੇ ਮੈਸੇਜ ਦੇਖੋ ਇਹੀ ਆ ਵੀ ਨੌਜਵਾਨੀ ਨੂੰ ਵੀ ਮੰਨੋ ਤੁਸੀਂ ਨਾ ਸਾਈਕਲਿੰਗ ਨਾਲ ਜੁੜੋ ਗਰਾਊਂਡਾਂ ਨਾਲ ਜੁੜੋ ਬਾਈ ਸਹੀ ਆ ਬਈ ਸਹੀ ਆਪਣੀ ਪਛਾਣ ਬਣਾਓ ਬਾਈ ਇੱਕ ਚੀਜ਼ ਆ ਨਹੀਂ ਹੈਗੀ ਵੀ ਦੇਖੋ ਆਪਾਂ ਸਾਈਕਲ ਲੈ ਲਿਆ ਹਨਾ ਹਾਂਜੀ ਬਾਈ ਸਾਈਕਲ ਲੈ ਕੇ ਆਪਾਂ ਕਹਿ ਦਈਏ ਵੀ ਮੈਂ ਆ ਬਸ ਚਨਾਉਣ ਲੱਗ ਗਿਆ ਬਾਈ ਇੱਥੇ ਤੱਕ ਨਹੀਂ ਨਿੱਪੜਦੀ ਗੱਲ ਵੱਡੀ ਗੱਲ ਆ ਵੀਰੇ ਦੇਖੋ ਜਦੋਂ ਆਪਾਂ ਬਾਹਰ ਨਿਕਲਾਗੇ ਘਰ ਤੋਂ ਇੱਕ ਪਛਾਣ ਵੱਖਰੀ ਬਣਦੀ ਆ ਬਾਈ ਪਛਾਣ ਬਣਦੀ ਆ ਬਾਈ ਕਿਉਂਕਿ ਦੇਖੋ ਲੋਕ ਜਾਣਦੇ ਆ ਬਾਈ ਇੱਕ ਹਨਾ ਸਾਡੇ ਪੰਜਾਬ ਤੋਂ ਨਿਕਲਿਆਗਾ ਹਾਂਜੀ ਤੇ ਮੰਨੋ ਜੇ ਮੈਂ ਸੱਜਣ ਮਿੱਤਰ ਇੱਕ ਦੂਜੇ ਨਾਲ 페이스 ਤੇ ਜੁੜੇ ਹੁੰਦੇ ਆ ਉਹ ਚੀਜ਼ ਵੀ ਫਾਲੋ ਕਰਦੇ ਆ ਵੀ ਯਾਰ ਮੁੰਡਾ ਅੱਜ ਕਿੱਥੇ ਜਾ ਰਿਹਾ ਹਨਾ ਕਿਹੜੇ ਕਿਹੜੇ ਏਰੀਆ ਚੋਂ ਨਿਕਲ ਰਿਹਾ ਕਿੱਧਰ ਜਾ ਰਿਹਾ ਉਹਦੇ ਨਾਲ ਉਹ ਮੈਂ ਪਿਆਰ ਵਾਧਦਾ ਬਾਈ ਇੱਕ ਦੂਜੇ ਦਾ ਮਿਲ ਜੁੜ ਕੇ ਠੀਕ ਹੈ ਬਈ ਹਾਂ ਵੀ ਹਾਂ ਆ ਚੀਜ਼ ਹੈ ਬਈ ਠੀਕ ਹੈ ਬਾਈ ਬਾਕੀ ਆਪਾਂ ਗੱਲਬਾਤ ਨੂੰ ਰਿਵਿਊ ਵੀ ਦੇਵਾਂਗੇ ਸਾਈਕਲ ਦਾ ਧੰਨਵਾਦ ਬਰੇ ਸ਼ੁਕਰੀਆ ਤੁਹਾਡਾ ਜੁੜੇ ਰਹੋ ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਿਓ ਬਾਈ ਕਾਲ 올ਡ ਸਾਈਕਲ ਜ਼ਿਲ੍ਹਾ ਮਲੇਰਕੋਟਲਾ ਪਿੰਡ ਮਾਨਕੀ ਧੰਨਵਾਦ ਜੀ ਸ਼ੁਕਰੀਆ